ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ BA semester first Punjabi University Patiala students ਦੇ ਲਈ ਪ੍ਰਾਈਵੇਟ ਐਂਡ ਜਿਹੜੇ ਡਿਸਟੈਂਸ ਐਜੂਕੇਸ਼ਨ ਰਾਹੀਂ ਆਪਣੇ ਇੰਗਲਿਸ਼ ਦਾ ਐਗਜ਼ਾਮ ਦੇਣਗੇ, ਉਹਨਾਂ ਬੱਚਿਆਂ ਦੇ ਲਈ ਆਪਾਂ ਵੀ ਕਿਵੇਂ ਤੁਸੀਂ ਤਿਆਰੀ ਕਰਨੀ ਇਨ ਸ਼ੋਰਟ ਟਾਈਮ ਦੇ ਵਿੱਚ, ਠੀਕ ਹੈ, ਅਤੇ ਕਿਹੜੇ ਕਿਹੜੇ ਟੋਪਿਕ ਤੁਸੀਂ ਕਵਰ ਕਰਨੇ ਨੇ, ਉਹ ਆਪਾਂ ਸਾਰੇ ਇਸ ਵੀਡੀਓ 'ਚ ਡਿਸਕਸ ਕਰਾਂਗੇ, ਕੀ ਤੁਹਾਡਾ ਪੇਪਰ ਦਾ ਪੈਟਰਨ ਰਹੂਗਾ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਡੇ ਚੈਪਟਰ ਨੇ ਇਹ 10 ਨੇ। 10 ਚੈਪਟਰਾਂ ਦੇ ਵਿੱਚੋਂ ਇਹ 2 ਪਾਰਟ ਦੇ ਵਿੱਚ ਡਿਵਾਈਡ ਨੇ, ਪਾਰਟ ਏ ਅਤੇ ਪਾਰਟ ਬੀ ਬਣ ਕੇ। ਪਾਰਟ ਏ ਦੇ ਵਿੱਚ 5 ਪਹਿਲੇ ਫਸਟ ਚੈਪਟਰ ਨੇ 5 ਅਤੇ ਪਾਰਟ ਬੀ ਦੇ ਵਿੱਚ 6 ਤੋਂ ਲੈ ਕੇ 10 ਤੱਕ ਚੈਪਟਰ ਨੇ, ਅਤੇ ਇਹਨਾਂ ਸਾਰਿਆਂ ਦੇ ਆਨਸਰਸ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਤਾਂ ਤੁਸੀਂ YouTube 'ਤੇ Toor study classes channel ਨੂੰ ਸਰਚ ਕਰਨਾ, ਫਿਰ ਉਸ ਤੋਂ ਬਾਅਦ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਦੇ ਵਿੱਚ ਤੁਹਾਨੂੰ BA semester first ਦੀ ਪਲੇਲਿਸਟ ਮਿਲੂਗੀ, ਜਿਹਦੇ ਵਿੱਚ ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਪਿਛਲੇ 3 ਸਾਲਾਂ ਦੇ ਸੋਲਵ ਨੇ, ਠੀਕ ਹੈ। ਸੋ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੇ ਅਗਰ ਤੁਸੀਂ ਗ੍ਰਾਮਰ ਅਤੇ ਜਿਹੜੇ ਕਿ ਪੇਪਰ ਦੇਖੋਗੇ ਤਾਂ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਕਿਹੜੇ ਕੁਐਸਚਨ ਇੰਪੋਰਟੈਂਟ ਨੇ, ਕਿਹੜੇ ਆਏ ਹੋਏ ਨੇ, ਸ਼ੋਰਟ ਕੁਐਸਚਨ, ਲੌਂਗ ਕੁਐਸਚਨ ਅਤੇ ਗ੍ਰਾਮਰ ਕਿਵੇਂ ਦੀ ਆਈ ਹੋਈ ਆ। ਤਾਂ ਤੁਸੀਂ ਇਹਦੇ ਵਿੱਚੋਂ ਓਪਨ ਕਰਨਾ ਇਹਨੂੰ, ਪਲੇਲਿਸਟ ਨੂੰ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੰਗਲਿਸ਼ ਦੇ ਵੀਡੀਓਜ਼ ਹੀ ਮਿਲਣਗੇ। ਜਿਵੇਂ ਇਹ ਚੈਪਟਰ ਨੇ, ਸਾਰੇ ਚੈਪਟਰਾਂ ਦੀ ਜਿਹੜੀ ਕਿ ਥੀਮ, ਕਿਸੇ ਦਾ ਕਰੈਕਟਰ ਸਕੈਚ ਇੰਪੋਰਟੈਂਟ ਆ, ਤਾਂ ਆਪਾਂ ਨੇ ਇੱਕ ਹੀ ਕੁਐਸਚਨ ਕਰਵਾਇਆ ਹੋਇਆ। ਚਾਹੇ ਤੁਹਾਨੂੰ ਥੀਮ ਆਵੇ, ਚਾਹੇ ਤੁਹਾਨੂੰ ਇੰਪੋਰਟੈਂਟ ਕੋਈ ਵੀ ਕੁਐਸਚਨ ਆਵੇ, ਚਾਹੇ ਕਰੈਕਟਰ ਸਕੈਚ ਆਵੇ, ਤਾਂ ਤੁਸੀਂ ਉਹੀ ਆਨਸਰ ਲਿਖ ਦੇਣਾ ਜਿਹੜਾ ਆਪਾਂ ਨੇ ਕਰਵਾਇਆ ਹੋਇਆ। ਅਤੇ ਆਪਾਂ ਨੇ ਸਾਰੇ ਆਨਸਰ ਹੈਡਿੰਗਸ ਦੇ ਨਾਲ ਕਰਵਾਏ ਹੋਏ ਨੇ। ਇਹਦੇ ਵਿੱਚ ਇਹ ਵੀ ਨਹੀਂ ਹੈ ਕਿ ਤੁਹਾਨੂੰ ਅਲੱਗ ਤੋਂ ਸ਼ੋਰਟ ਕੁਐਸਚਨ ਯਾਦ ਕਰਨੇ ਪੈਣਗੇ, ਤਾਂ ਲੌਂਗ ਦੇ ਵਿੱਚੋਂ ਹੀ ਤੁਹਾਡੇ ਸ਼ੋਰਟ ਨਿਕਲ ਜਾਣੇ, ਇਹ ਵੀ ਤੁਹਾਨੂੰ ਦੱਸਿਆ ਹੋਇਆ, ਠੀਕ ਹੈ। ਜਿਵੇਂ ਕਾਬਲੀਵਾਲਾ, ਇਹ ਸਾਰੇ ਡੈਥ ਆਫ ਹੀਰੋ ਸਾਰੇ ਕਰਵਾਏ ਹੋਏ ਨੇ, ਅੰਕਲ ਪੋਜਰ ਸਾਰੇ ਕਰਵਾ ਰੱਖੇ ਨੇ, ਠੀਕ ਹੈ। ਗ੍ਰਾਮਰ ਪਾਰਟ ਦੀ ਅਲੱਗ ਵੀਡੀਓ ਹੈ ਅਤੇ ਤੁਹਾਨੂੰ ਮੈਂ ਦੱਸਦੇ previous year question paper, important character sketch ਕਿਹੜੇ ਨੇ ਉਹ ਵੀ ਦੱਸੇ ਹੋਏ ਨੇ, ਥੀਮ ਕਿਹੜੇ ਨੇ ਉਹ ਵੀ ਦੱਸੇ ਹੋਏ ਨੇ, ਠੀਕ ਹੈ। ਹਾਂਜੀ, ਤਾਂ ਇਹਦੇ ਵਿੱਚ ਦੇਖੋ previous year question paper solve, ਹਾਂਜੀ, previous year question paper, previous year question paper, ਠੀਕ ਹੈ, ਅਤੇ ਆਨਸਰ ਕੀ previous year question paper, previous year question paper. So ਤੁਸੀਂ ਇਹ ਵਾਲੇ ਵੀਡੀਓਜ਼ ਨੂੰ ਦੇਖ ਕੇ ਆਪਣਾ ਜਿਹੜੀ ਕਿ ਤਿਆਰੀ ਐਗਜ਼ਾਮ ਦੀ ਵਧੀਆ ਕਰ ਸਕਦੇ ਹੋ। ਇਹਦਾ ਲਿੰਕ ਮੈਂ ਕਮੈਂਟ ਬਾਕਸ ਵਿੱਚ ਪਿੰਨ ਕਰ ਦੂੰਗੀ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਪੇਪਰ ਦਾ ਤੁਹਾਡਾ ਪੈਟਰਨ ਕੀ ਰਹੂਗਾ, ਕਿਵੇਂ ਏ ਬੀ 'ਚ ਡਿਵਾਈਡ ਨੇ ਅਤੇ ਕਿਵੇਂ ਤੁਸੀਂ ਸ਼ੋਰਟ ਟਾਈਮ ਦੇ ਵਿੱਚ ਸਟੱਡੀ ਕਰਨੀ, ਕੀ ਤੁਹਾਡਾ passing formula. ਹਾਂਜੀ, 100 ਮਾਰਕਸ ਦਾ ਇਹ ਐਗਜ਼ਾਮ ਹੋਣਾ, ਜਿਹਦੇ ਵਿੱਚੋਂ 35 ਮਾਰਕਸ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਲਈ 35। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਇਹ ਹੈ ਕਿ ਤੁਸੀਂ ਲੌਂਗ ਕੁਐਸਚਨ ਕਰੋ। ਲੌਂਗ ਕੁਐਸਚਨ ਪਾਰਟ ਜਿਹੜੇ ਕਿ ਦੋ ਨੇ, ਫਸਟ 5 ਔਰ 6 ਤੋਂ ਲੈ ਕੇ 10। ਤਾਂ ਤੁਸੀਂ ਇਹਨਾਂ 'ਚ ਇੱਕ ਇੱਕ ਚੈਪਟਰ ਛੱਡ ਦਿਓ, ਇੱਕ ਇੱਕ ਚੈਪਟਰ ਛੱਡ ਦਿਓ। ਫਸਟ ਦੇ ਵਿੱਚੋਂ 4 ਚੈਪਟਰ, ਪਹਿਲੇ 5 ਦੇ ਵਿੱਚੋਂ ਕੋਈ 4 ਚੈਪਟਰ ਕਰ ਲਓ, 6 ਤੋਂ ਲੈ ਕੇ 10 ਤੱਕ ਦੇ ਵਿੱਚੋਂ ਕੋਈ 4 ਚੈਪਟਰ ਕਰ ਲਓ। 4 ਚੈਪਟਰ ਨਹੀਂ ਕਰਨੇ ਹੈਗੇ, ਸਿਰਫ 4 ਕੁਐਸਚਨ ਕਰਨੇ ਨੇ। ਜਿਹੜੇ ਮੈਂ ਚੈਨਲ 'ਤੇ ਕਰਵਾਏ ਹੋਏ ਨੇ ਉਹ ਕੁਐਸਚਨ ਤੁਸੀਂ ਅਗਰ ਕਰ ਲਓਗੇ ਤਾਂ ਉਹਦੇ ਵਿੱਚ ਹੀ ਤੁਹਾਡੇ ਸ਼ੋਰਟ ਕਵਰ ਹੋ ਜਾਣਗੇ, ਠੀਕ ਹੈ। ਸੋ ਤੁਹਾਨੂੰ ਅਲੱਗ ਤੋਂ ਸੈਪਰੇਟ ਕੁਛ ਨਹੀਂ ਯਾਦ ਕਰਨਾ ਪੈਣਾ। ਤਾਂ ਇਹ 4 ਕੁਐਸਚਨ, 4 ਕੁਐਸਚਨ, 8 ਕੁਐਸਚਨ ਇਹ ਹੋ ਗਏ, ਠੀਕ ਹੈ।
ਪੇਪਰ ਨੂੰ ਪਾਸ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਨਗੇ ਇਹ। ਫਿਰ ਤੁਹਾਡੀ ਗ੍ਰਾਮਰ। ਗ੍ਰਾਮਰ ਅਗਰ ਤੁਹਾਡੇ ਕੋਲ ਤਾਂ ਹੈਗਾ ਟਾਈਮ, ਫਿਰ ਤਾਂ ਤੁਸੀਂ ਫੋਰਥ ਐਡੀਸ਼ਨ ਦੇ ਸਾਰੇ ਆਪਣੇ ਗ੍ਰਾਮਰ ਸੋਲਵ ਕੀਤੇ ਹੋਏ ਨੇ ਐਕਸਰਸਾਈਜ਼, ਤੁਸੀਂ ਉਹ ਸੁਣ ਲਓ। ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਜਿਹੜੇ ਮੈਂ ਤੁਹਾਨੂੰ ਸ਼ੋਅ ਕੀਤੇ ਨੇ, ਉਹਨਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰਸ ਦੀ ਜਿਹੜੇ ਕਿ ਵੀਡੀਓਜ਼ ਨੂੰ ਸੁਣੋ ਧਿਆਨ ਦੇ ਨਾਲ ਕੇ ਸਮਝੋ, ਤਾਂ ਉਹਨਾਂ ਦੇ ਵਿੱਚੋਂ ਤੁਹਾਨੂੰ ਬਹੁਤ ਸਾਰੀ ਗ੍ਰਾਮਰ ਆ ਜਿਹੜੀ ਕਿ ਤਰੀਕਾ ਪਤਾ ਲੱਗ ਜੂਗਾ ਵੀ ਕਿਵੇਂ ਕਰਨੇ ਨੇ, ਠੀਕ ਹੈ। ਗ੍ਰਾਮਰ ਅਤੇ ਕਈ ਵਾਰ ਜਿਹੜੇ ਕਿ ਗ੍ਰਾਮਰ ਪਾਰਟ ਆ ਰਿਪੀਟ ਹੋ ਕੇ ਵੀ ਆ ਜਾਂਦੇ ਨੇ ਉਹ 'ਚੋਂ ਕੁਛ sentences. So previous year question paper ਕਰਨ ਦਾ ਇਹ ਵੀ ਫਾਇਦਾ, ਠੀਕ ਹੈ। ਤੁਹਾਡੇ ਸ਼ੋਰਟ ਕੁਐਸਚਨਸ ਹੋਣਗੇ। ਪੇਪਰ ਦਾ ਪੈਟਰਨ ਕੀ ਹੈ? ਪਹਿਲਾਂ ਲੌਂਗ ਕੁਐਸਚਨ ਹੋਣਗੇ, 500 ਵਰਡਸ ਤੁਸੀਂ ਲਿਖਣੇ ਹੋਣਗੇ ਤੋਂ 150 ਤੱਕ। ਫਸਟ 5 ਔਰ 6 ਤੋਂ ਲੈ ਕੇ 10 ਤੱਕ ਦੋ ਕੁਐਸਚਨ ਹੋਣਗੇ, ਦੋਨਾਂ 'ਚ ਚੁਆਇਸ ਹੋਊਗੀ। ਅਤੇ ਫਿਰ ਤੁਹਾਨੂੰ ਹੋਣਗੇ ਸ਼ੋਰਟ ਕੁਐਸਚਨਸ, ਠੀਕ ਹੈ। ਅਤੇ ਤੁਸੀਂ ਐਨੀ ਥ੍ਰੀ ਕਰਨੇ ਹੋਣਗੇ 5 ਦੇ ਵਿੱਚੋਂ। ਪਹਿਲੇ ਫਸਟ 5 ਚੋਂ ਵੀ ਆਉਣਗੇ, 6 ਤੋਂ ਲੈ ਕੇ ਅਗਲੇ ਚੈਪਟਰਾਂ 'ਚੋਂ ਵੀ ਆਉਣਗੇ। ਮਤਲਬ ਕਿ ਕੋਈ ਲੌਂਗ ਸ਼ੋਰਟ ਕੁਐਸਚਨ ਇਹ ਨਹੀਂ ਹੈਗੇ ਕਿ ਤੁਸੀਂ ਹਾਂ ਇੰਨੇ ਯਾਦ ਕਰਨੇ। ਤੁਹਾਨੂੰ ਬਿਲਕੁਲ ਚੁਆਇਸ ਆ ਤੁਹਾਡੇ ਲਈ। ਅਗਰ ਤੁਸੀਂ ਫਸਟ 5 ਚੈਪਟਰ ਕਰ ਰਹੇ ਹੋ ਤਾਂ ਫਸਟ 5 ਦੇ ਵਿੱਚੋਂ ਵੀ ਤੁਹਾਨੂੰ ਕੁਐਸਚਨ ਆਉਣਗੇ ਸ਼ੋਰਟ, ਉੱਥੇ ਵੀ ਚੁਆਇਸ ਹੈਗੀ, ਤੁਸੀਂ ਇੱਕ ਚੈਪਟਰ ਛੱਡ ਸਕਦੇ ਹੋ, ਹੈ ਨਾ, ਕਿਉਂਕਿ ਚੁਆਇਸ ਵਾਈਜ਼ ਨੇ। ਫਿਰ ਬੀ ਪਾਰਟ 'ਚੋਂ ਵੀ ਸ਼ੋਰਟ ਕੁਐਸਚਨ ਹੋਣਗੇ। ਇਹ ਨਹੀਂ ਕਰਨਾ ਹੈਗਾ ਕਿ ਕੱਲ੍ਹ ਫਸਟ 5 ਕਰ ਲਏ, ਨਹੀਂ, ਦੋਨੇ ਕਰਨੇ ਨੇ, first A B part, first 5 chapter ਅਤੇ 6 ਤੋਂ ਲੈ ਕੇ 10 ਤੱਕ। ਹਾਂ, ਤੁਸੀਂ ਉਹਨਾਂ 'ਚੋਂ 4 4 ਕਰ ਸਕਦੇ ਹੋ, ਠੀਕ ਹੈ। ਅਤੇ ਫਿਰ ਟਰਾਂਸਲੇਸ਼ਨ ਹੋਊਗੀ ਤੁਹਾਡੀ। Then ਉਸ ਤੋਂ ਬਾਅਦ ਮੇਕ ਅ ਸੈਂਟੈਂਸ, ਇਹ ਤਾਂ ਤੁਸੀਂ ਆਪਣੇ ਕੋਲੋਂ ਬਣਾ ਸਕਦੇ ਹੋ ਮੇਕ ਅ ਸੈਂਟੈਂਸ ਤਾਂ। ਫਿਰ ਤੁਹਾਡਾ ਗ੍ਰਾਮਰ ਪੋਰਸ਼ਨ ਹੋਊਗਾ, ਠੀਕ ਹੈ। ਸੋ ਇਹ ਤੁਹਾਡਾ ਪੇਪਰ ਦਾ ਪੈਟਰਨ, ਸਟਰਕਚਰ ਅਤੇ ਕਿਵੇਂ ਤੁਸੀਂ ਤਿਆਰੀ ਕਰਨੀ ਪੇਪਰ ਨੂੰ ਪਾਸ ਕਰਨ ਦੇ ਵਿੱਚ। ਸਭ ਤੋਂ ਵੱਧ ਹੈਲਪ ਕਿੱਥੇ ਆ? ਕੁਐਸਚਨ ਆਨਸਰਾਂ 'ਚ, ਠੀਕ ਹੈ। ਕੁਐਸਚਨ ਆਨਸਰ ਕਰੋ, ਫਿਰ ਗ੍ਰਾਮਰ ਪਾਰਟ ਤੁਹਾਡੇ ਮਾਰਕਸ ਵਧਾਊਗੀ। ਹਾਂ, ਜਿਹਨਾਂ ਨੂੰ ਲੱਗਦਾ ਗ੍ਰਾਮਰ 'ਚੋਂ ਸਾਡੇ ਫੁੱਲ ਨੇ, ਉਹ ਚੈਪਟਰਸ ਜਿਵੇਂ ਏ ਬੀ ਸੈਕਸ਼ਨ ਬਣੇ ਹੋਏ ਨੇ, ਕੋਈ ਇੱਕ ਸੈਕਸ਼ਨ ਵੀ ਕਰ ਸਕਦਾ ਉਹ। ਜਿਵੇਂ ਫਸਟ 5 ਦੇ ਵਿੱਚੋਂ ਫਸਟ 4 ਕਰ ਲਏ ਕੋਈ ਵੀ, ਅਤੇ 6 ਤੋਂ ਲੈ ਕੇ 10 ਤੱਕ ਨੇ ਜਿਹੜੇ 5, ਉਹਨਾਂ ਦੇ ਵਿੱਚੋਂ ਕੋਈ ਵੀ 4 ਕਰ ਲੈਣ, ਠੀਕ ਹੈ। ਉਸ ਹਿਸਾਬ ਨਾਲ ਤੁਸੀਂ ਆਪਣੇ ਯਾਦ ਕਰਕੇ ਉਹੀ ਤੁਹਾਡੇ ਸ਼ੋਰਟ 'ਚ ਵੀ ਕਵਰ ਹੋਣਗੇ। ਫਿਰ ਉਹਨਾਂ ਦੇ ਵਿੱਚੋਂ ਤੁਹਾਡੇ ਮੇਕ ਸੈਂਟੈਂਸ ਵੀ ਬਣਾਉਣੇ ਆਉਣਗੇ ਤੁਹਾਨੂੰ, ਤਾਂ ਤੁਹਾਨੂੰ ਬਹੁਤ ਫਾਇਦਾ ਹੋਣਾ ਇਹਦੇ ਵਿੱਚੋਂ। ਅਤੇ ਪਲੇਲਿਸਟ ਮੈਂ ਤੁਹਾਨੂੰ ਪਿੰਨ ਕਰਤੀ, ਤੁਸੀਂ ਉੱਥੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਅਤੇ ਆਪਣੀ ਜਿਹੜੀ ਕਿ ਤਿਆਰੀ ਆ ਵਧੀਆ ਕਰ ਸਕਦੇ ਹੋ। Thanks.